ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 Channel Punjabi, ਮੈਂ ਹਾਂ ਤੁਹਾਡੇ ਨਾਲ ਸਿਮਿਤ ਅਲੀਵਾਲ। navjot kaur sidhu ਦੇ ਦਿੱਤੇ ਬਿਆਨਾਂ ਤੋਂ ਬਾਅਦ, ਲਗਾਏ ਇਲਜ਼ਾਮਾਂ ਤੋਂ ਬਾਅਦ ਹੁਣ ਰਾਜਾ ਵੜਿੰਗ ਵੀ ਖੁੱਲ ਕੇ ਮੈਦਾਨ ਦੇ ਵਿੱਚ ਆ ਗਏ ਨੇ। ਜੀ ਹਾਂ, ਰਾਜਾ ਵੜਿੰਗ ਨੇ ਉਹਨਾਂ ਨੂੰ ਦੋ ਟੁੱਕ ਜਵਾਬ ਦਿੱਤਾ ਹੈ। ਜੀ ਹਾਂ, ਮੂੰਹ ਤੋੜ ਜਵਾਬ ਦਿੰਦੇ ਹੋਏ ਰਾਜਾ ਵੜਿੰਗ ਨੇ ਕਿਹਾ ਹੈ ਕਿ ਮੰਤਰੀਆਂ ਦੇ ਅਹੁਦਿਆਂ ਦੀ ਨਿੱਘ ਮਾਣਨ ਵਾਲੇ ਜਿਹੜੇ ਲੋਕ ਨੇ, ਉਹ ਇਲਜ਼ਾਮ ਲਗਾ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਅਜਿਹੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਕਾਂਗਰਸ ਪਾਰਟੀ ਆਪਣਾ ਕੰਮ ਕਰ ਚੁੱਕੀ ਹੈ, ਯਾਨੀ ਕਿ ਆਪਣਾ ਕੰਮ ਕਰ ਚੁੱਕੀ ਹੈ। ਉਹਨਾਂ ਦੇ ਕਹਿਣ ਦਾ ਭਾਵ ਇਹ ਹੈ ਕਿ navjot kaur sidhu ਨੂੰ ਜਿਹੜਾ ਆ ਉਹਨਾਂ ਦੇ ਵੱਲੋਂ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਪਾਰਟੀ ਤੋਂ ਬਾਹਰ ਉਹਨਾਂ ਨੂੰ ਕੱਢ ਦਿੱਤਾ ਗਿਆ, ਆਪਣਾ ਪਾਰਟੀ ਕੰਮ ਕਰ ਚੁੱਕੀ ਹੈ। ਪਰ ਰਾਜਾ ਵੜਿੰਗ ਨੇ ਇੱਥੇ ਖੁੱਲ ਕੇ ਆਪਣੀ ਭੜਾਸ ਜਿਹੜੀ ਆ ਕੱਢੀ ਹੈ navjot kaur sidhu ਤੇ। ਉਹਨਾਂ ਨੇ ਕਿਹਾ ਹੈ, ਖੁੱਲ ਕੇ ਮੈਦਾਨ ਦੇ ਵਿੱਚ ਆਉਂਦੇ ਹੋਏ, ਸਿਆਸੀ ਗਲਿਆਰੇ ਨੂੰ ਹੋਰ ਗਰਮਾਉਂਦੇ ਹੋਏ ਨਵਜੋਤ ਸਿੰਘ ਸਿੱਧੂ ਤੇ navjot kaur sidhu ਤੇ ਉਹਨਾਂ ਨੇ ਬਿਆਨ ਦਿੱਤਾ ਰਾਜਾ ਵੜਿੰਗ ਨੇ ਕਿ ਜਿਨ੍ਹਾਂ ਨੇ ਮੰਤਰੀਆਂ ਦੇ ਅਹੁਦਿਆਂ ਦੀ ਨਿੱਘ ਮਾਣੀ ਹੈ, ਅੱਜ ਉਹ ਇਲਜ਼ਾਮ ਲਗਾ ਰਹੇ ਨੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਕੀ ਕੁਝ ਕਹਿ ਰਹੇ ਨੇ ਹੋਰ ਰਾਜਾ ਵੜਿੰਗ, ਆਓ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾ ਦਿੰਨੇ ਆ।
ਦੇਖੋ, ਗੱਲ ਇਹ ਆ, ਜਿਸ ਪ੍ਰਕਾਰ ਦੇ ਹਾਲਾਤ ਹੈ, ਮੈਨੂੰ ਲੱਗਦਾ ਕਿ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਵੀ ਮੈਨੂੰ ਬਹੁਤ ਕੁਝ ਚੰਗਾ ਨਜ਼ਰ ਆ ਰਿਹਾ। ਜਿਸ ਪ੍ਰਕਾਰ ਸਰਕਾਰ ਨੇ ਧੱਕੇਸ਼ਾਹੀ ਜ਼ਿਆਦਤੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਕੀਤੀਆਂ ਨੇ, ਪਰ ਮੈਨੂੰ ਪੂਰਨ ਉਮੀਦ ਹੈ ਕਿ ਕਾਂਗਰਸ ਪਾਰਟੀ ਪੂਰੇ ਪੰਜਾਬ ਦੇ ਅੰਦਰ ਆਪਦੀ 40 ਤੋਂ 50% ਅਸੀਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਜਿੱਤਾਂਗੇ, ਜੇ ਨਤੀਜਿਆਂ ਦੇ ਵਿੱਚ ਕੋਈ ਗੜਬੜ ਨਾ ਹੋਏ। ਜੇ ਜਿਵੇਂ ਕਾਗਜ਼ ਤੇ ਫਾਈਲਾਂ ਦੇ ਵਿੱਚ ਜੋ ਪ੍ਰਕਾਰ ਦਾ ਧੱਕਾ ਜ਼ਿਆਦਤੀ ਕੀਤਾ ਹੈ, ਜੇ ਇਸ ਤਰ੍ਹਾਂ ਰਿਹਾ ਤਾਂ ਮੈਨੂੰ ਪਤਾ ਨਹੀਂ, ਅਦਰਵਾਈਜ਼ ਮੈਨੂੰ ਇਹ ਲੱਗਦਾ ਹੈ ਕਿ ਬਹੁਤ ਸਾਰੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ 40 ਤੋਂ 50% ਅਸੀਂ ਲੋਕ ਇਹਦੇ ਤੇ ਆਪਣਾ ਕਬਜ਼ਾ ਕਰਾਂਗੇ।
ਵੜਿੰਗ ਸਾਹਿਬ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਕਾਂਗਰਸ ਦੇ ਜਿਹੜਾ ਲੀਗਲ ਨੋਟਿਸ ਦਾ ਇੱਕ ਦੂਜੇ ਉੱਤੇ ਚੱਲ ਰਿਹਾ ਵੀ ਮੈਡਮ ਸਿੱਧੂ ਦੇ ਵੱਲੋਂ ਰੰਧਾਵਾ ਸਾਹਿਬ ਨੂੰ ਭੇਜਿਆ ਗਿਆ, ਉਸ ਤੋਂ ਬਾਅਦ ਮਿੱਠੂ ਸਾਹਿਬ ਪ੍ਰਧਾਨ ਨੂੰ ਭੇਜਿਆ ਗਿਆ, ਕਿਵੇਂ ਦੇਖਦੇ ਹੋ?
ਇਹਦੇ ਬਾਰੇ ਕੁਝ ਦੇਖਣਾ ਨਹੀਂ ਹੁੰਦਾ। ਕਾਂਗਰਸ ਨੇ ਬਣਦੀ ਕਾਰਵਾਈ ਕਰਤੀ ਹੈ ਔਰ ਕਾਂਗਰਸ ਪਾਰਟੀ ਕਿਸੇ ਵੀ ਵਿਅਕਤੀ ਨੂੰ ਇਨਡਿਸਿਪਲਨ ਦੀ ਇਜਾਜ਼ਤ ਨਹੀਂ ਦਿੰਦੀ। ਜੋ ਵਿਅਕਤੀ ਵੀ ਕਾਂਗਰਸ ਪਾਰਟੀ 'ਚ ਰਹਿ ਕੇ ਇਨਡਿਸਿਪਲਨ ਕਰੇਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਇਸੇ ਕਰਕੇ ਹੀ ਜਿਹੜਾ ਵੀ ਵਿਅਕਤੀ ਐਸੋ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਕਿਸੇ ਪਾਰਟੀ ਨਾਲ ਮਿਲ ਕੇ, ਜਾਣਬੁੱਝ ਕੇ, ਏਜੰਡੇ ਦੇ ਤਹਿਤ, ਉਹ ਵਿਅਕਤੀ ਨੂੰ ਬਾਹਰਲਾ ਰਸਤਾ ਕਾਂਗਰਸ ਪਾਰਟੀ ਦਿਖਾਈ।
ਵੜਿੰਗ ਸਾਹਿਬ, ਜਿਸ ਤਰ੍ਹਾਂ ਲੋਕ ਸਭਾ ਸੀਟਾਂ 7 ਆਈ ਆਈ ਹੈ, ਤੁਹਾਡੀ ਪ੍ਰਧਾਨਗੀ ਹੇਠ ਆਈਆਂ, ਹੁਣ ਕਿਉਂ ਬੋਲਣਾ ਸ਼ੁਰੂ ਹੋਇਆ? ਕਿਉਂਕਿ ਤੁਹਾਡੇ ਮਨ ਨੂੰ ਠੇਸ ਪਹੁੰਚਦੀ, ਇਸ ਤਰ੍ਹਾਂ ਮਹਿਸੂਸ ਹੁੰਦਾ ਜਦੋਂ ਤੁਹਾਡੇ
ਨਾ, ਮੇਰੇ ਮਨ ਨੂੰ ਜਮਾਂ ਠੇਸ ਨਹੀਂ ਪਹੁੰਚਦੀ, ਮੈਂ ਨਜ਼ਾਰੇ ਲੈਂਦਾ।
ਬਿਲਕੁਲ ਕਿਸੇ ਪ੍ਰਕਾਰ ਦੀ ਕੋਈ ਠੇਸ ਨਹੀਂ ਹੈ। ਮੈਂ ਤਾਂ ਇਹ ਕਹਿਣਾ ਹੈ, ਕਾਂਗਰਸ ਪਾਰਟੀ ਦਾ ਜਿਹਨੇ ਸੱਤਾ ਤੇ ਰਾਜ ਭਾਗ ਮਾਨੇ ਆ, ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਨੇ ਮਿਨਿਸਟਰੀਆਂ ਲਈਆਂ ਕਾਂਗਰਸ ਪਾਰਟੀ ਤੋਂ, ਜਿਹੜੇ 4-4 ਸਾਲ ਮਿਨਿਸਟਰ ਰਹੇ, ਫਿਰ ਅਹੁਦਿਆਂ ਤੇ ਰਹੇ, ਜਿਨ੍ਹਾਂ ਨੂੰ ਪ੍ਰਧਾਨ ਬਣਾਇਆ, ਉਹ ਜਦੋਂ ਕਾਂਗਰਸ ਪਾਰਟੀ ਦੀ ਬਦਖੋਈ ਕਰਦੇ ਆ, ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਨੂੰ ਕੋਈ ਨਹੀਂ ਪੁੱਛਣਾ ਸੀ ਜੇ ਕਾਂਗਰਸ ਪਾਰਟੀ ਸਾਨੂੰ ਪ੍ਰਧਾਨ ਨਾ ਬਣਾਉਂਦੀ। ਔਰ ਪ੍ਰਧਾਨ ਬਣ ਕੇ ਵੀ ਨਤੀਜੇ ਕਈਆਂ ਦੇ ਜ਼ੀਰੋ ਰਹੇ, ਜ਼ੀਰੋ। ਔਰ ਫਿਰ ਤੁਸੀਂ ਪਾਰਟੀ ਨੂੰ ਹੀ ਅਗਰ ਕੋਸੋਗੇ ਕੁਝ ਲੋਕ, ਤਾਂ ਇਹ ਪਾਰਟੀ ਬਰਦਾਸ਼ਤ ਨਹੀਂ ਕਰੇਗੀ।
ਤੇ ਚਾਰਾਂ ਪੰਜਾਂ ਨੇ ਕਾਂਗਰਸ ਨੂੰ ਜਿਹੜਾ ਬੇੜਾ ਗਰਕ ਕੀਤਾ, ਤੁਹਾਨੂੰ ਲੱਗਦਾ ਕਿ ਉਹ ਅੱਗੇ ਆ ਸਕਦੇ? ਕਹਿੰਦੇ ਵੀ ਸੀਐਮ ਹੁਣ ਤਾਂ ਅਸੀਂ ਅੱਗੇ ਲਿਜਾ ਸਕਦੇ ਹਾਂ, ਸਰਕਾਰ ਵੀ ਬਣਾ ਸਕਦੇ ਹਾਂ।
ਕਿਹੜੇ 4-5? ਕਿਹੜੇ ਚਾਰ? ਯਾਰ, ਕੋਈ ਹੋਰ ਸਵਾਲ ਹੈ ਤਾਂ ਕਰ। ਵਾਰੀ ਵਾਰੀ ਜਿਹਨਾਂ ਨੂੰ ਪਾਰਟੀ ਚੋਂ ਇੱਧਰ ਉੱਧਰ, ਪਾਰਟੀ ਦੇ ਇਸ ਬਾਰੇ ਤੇ ਮੈਂ ਕੋਈ ਜਵਾਬ ਨਹੀਂ।
ਵਿਰੋਧੀ ਐਲੀਗੇਸ਼ਨ ਲਾਉਂਦੇ ਵੀ ਟਿਕਟਾਂ ਵੇਚੀਆਂ ਗਈਆਂ ਪੈਸੇ ਲੈ ਕੇ, ਰਾਜਸਥਾਨ 'ਚ ਹੋਵੇ, ਪੰਜਾਬ 'ਚ ਹੋਵੇ।
ਇਹ ਸ਼ੁਰੂ ਤੋਂ ਵਿਰੋਧੀ ਲਾਉਂਦੇ ਹੁੰਦੇ ਆ ਇਹੋ ਜਿਹੇ। ਨਾ ਤਾਂ ਕਾਂਗਰਸ ਪਾਰਟੀ ਟਿਕਟ ਵੇਚਦੀ ਹੈ ਤੇ ਨਾ ਕਾਂਗਰਸ ਪਾਰਟੀ 'ਚ ਟਿਕਟ ਵਿਕਦੀ ਹੈ। ਇੱਕ ਵਿਅਕਤੀ ਉੱਥੋਂ ਖੜਾ ਹੋ ਕੇ, ਉੱਠ ਕੇ, ਉਹ ਥੜੇ ਤੇ ਬੈਠ ਕੇ ਕੁਝ ਬੋਲੀ ਜਾਵੇ, ਜੇ ਕੋਈ ਵਿਅਕਤੀ ਪਾਗਲ ਹੋ ਜੇ ਤਾਂ ਤੁਸੀਂ ਉਹਦੇ ਦੇ ਸਾਰੀ ਦਿਹਾੜੀ ਦੇ ਸਵਾਲ ਨਾ ਪੁੱਛੋ। ਮੇਰੇ ਕੋਲ ਕੋਈ ਕੰਮ ਚੰਗਾ ਸਵਾਲ ਹੈ ਤਾਂ ਯਾਰ ਪੁੱਛੋ।
ਕੀ ਲੱਗਦਾ
ਸੁਖਬੀਰ ਬਾਦਲ
ਜੇ ਇਹ ਸਵਾਲ ਹੈ ਤਾਂ ਮੇਰੇ ਕੋਲ ਕੋਈ ਸਵਾਲ ਨਹੀਂ।
ਵੀ
ਗਿੱਦੜਬਾਹਾ ਚੋਣ ਲੜਨ ਦਾ ਐਲਾਨ ਕੀਤਾ ਕਿ
ਹਾਂ, ਤੇ ਮੈਂ ਤਾਂ ਉਹਨੂੰ ਕਿਹਾ ਸੀ, ਮਾਮਾ ਪਹਿਲਾਂ ਹੀ ਲੜ। ਜਦੋਂ ਮੈਂ ਪਿਛਲੀ ਵਾਰੀ ਲੜਿਆ ਸੀ ਬਾਈ ਇਲੈਕਸ਼ਨ, ਉਦੋਂ ਲੜਿਆ ਨਹੀਂ। ਜੇ ਸੁਖਬੀਰ ਬਾਦਲ ਜੀ ਉਦੋਂ ਚੁਣਾਵ ਲੜਦੇ ਤਾਂ ਚੁਣਾਵ ਅਸੀਂ ਜਿੱਤਦੇ। ਸਾਰੀਆਂ ਵੋਟਾਂ ਉਹਨਾਂ ਨੇ ਝਾੜੂ ਨੂੰ ਪਵਾਈਆਂ, ਕਿਉਂਕਿ ਉਹਨਾਂ ਨੂੰ ਰਾਜਾ ਵੜਿੰਗ ਟਾਰਗੇਟ ਲੱਗਦਾ ਸੀ। 50,000 ਵੋਟ ਮੈਨੂੰ ਪਈ ਸੀ ਜਦੋਂ 2022 ਚ ਜਿੱਤੇ ਹੈ। 50,000 ਵੋਟ ਮੈਨੂੰ ਇਸ ਵਾਰੀ ਪਈ ਹੈ। ਉਹ ਤਾਂ ਬਾਅਦ ਚੋਂ ਆਪਦਾ ਬਿਆਨ ਵਾਪਸ ਲੈ ਗਏ। ਮੈਨੂੰ ਕੋਈ ਇਤਰਾਜ਼ ਨਹੀਂ, he is a president. ਜੰਮ ਜੰਮ ਲੜੇ ਸਰਦਾਰ ਸੁਖਬੀਰ ਸਿੰਘ ਬਾਦਲ। ਜੇ ਸੁਖਬੀਰ ਸਿੰਘ ਬਾਦਲ ਜੀ ਕੋਲ ਸਮਾਂ ਨਹੀਂ ਤਾਂ ਹਰਸਿਮਰਤ ਜੀ ਨੂੰ ਲੜਾ ਦਿਓ। ਦੋਨਾਂ ਚੋਂ ਕੋਈ ਲੜੇ, ਕੀ ਇਤਰਾਜ਼ ਹੈ? ਉਹਨਾਂ ਦੀ ਪਾਰਟੀ ਹੈ। ਔਰ ਹੁਣ ਇਹ ਜਿਹੜੇ ਦਬਕੇ ਹੈ ਨਾ, ਇਹ ਜੇ ਦਬਕੇ ਨਹੀਂ ਕੋਈ ਸੁਣਦਾ। ਸੁਖਬੀਰ ਸਿੰਘ ਬਾਦਲ ਨੂੰ ਗੋਲਡੀ ਕੰਬੋਜ ਨੇ ਹਰਾਤਾ ਹੈ ਤੇ ਉਹ ਵੀ 30,000 ਵੋਟ ਤੇ। ਇੱਧਰ ਤੱਕ ਗਿੱਦੜਬਾਹੇ ਵਾਲੇ ਸਿੰਗ ਭੋਰ ਦੇਣਗੇ ਜਦੋਂ ਮਰਜ਼ੀ ਆ ਜਾਏ।
ਕੀ ਲੱਗਦਾ
ਰਾਜਾ ਵੜਿੰਗ ਕਿੱਥੋਂ ਲੜੇਗਾ ਇਲੈਕਸ਼ਨ?
ਮੇਰਾ ਫੈਸਲਾ ਸ਼੍ਰੀਮਤੀ ਰਾਹੁਲ ਗਾਂਧੀ ਨੇ ਕਰਨਾ ਹੈ ਔਰ ਖਰਗੇ ਸਾਹਿਬ ਨੇ।
ਕੀ
ਰਾਜਾ ਵੜਿੰਗ ਲੜੇਗਾ ਜਾਂ ਨਹੀਂ ਲੜੇਗਾ, ਹੁਣ ਤਾਂ ਮੈਂਬਰ ਆਫ ਪਾਰਲੀਮੈਂਟ ਹੈ। ਸਾਡੀ ਪਾਰਟੀ ਦਾ ਮੈਂ ਡਿਸਪਲਿਨ ਸਿਪਾਹੀ ਹਾਂ, ਕਾਂਗਰਸ ਪਾਰਟੀ ਦਾ ਪ੍ਰਧਾਨ ਹੈ। ਜੋ ਫੈਸਲਾ ਕਰਨਾ ਉਹ ਹਮੇਸ਼ਾ ਕਿੱਥੋਂ ਲੜਨਾ, ਕਿੱਥੋਂ ਨਹੀਂ ਲੜਨਾ, ਲੜਨਾ ਕਿ ਨਹੀਂ ਲੜਨਾ, ਇਹਦੇ ਬਾਰੇ ਕਾਂਗਰਸ ਪਾਰਟੀ ਦੀ ਆਲਾ ਕਮਾਨ ਮਲਿਕਾਰਜੁਨ ਖਰਗੇ ਸਾਹਿਬ ਤੇ ਰਾਹੁਲ ਗਾਂਧੀ ਇਹ ਫੈਸਲਾ ਕਰਨ।
ਕਿ ਜਿਹੜੇ ਲੀਗਲ ਨੋਟਿਸ ਇੱਕ ਦੂਜੇ ਨੂੰ ਚੱਲ ਰਿਹਾ, ਕੀ ਇਫੈਕਟ ਨਹੀਂ ਪਏਗਾ?
ਫੇਰ ਉਹੀ ਗੱਲ ਯਾਰ, ਕੋਈ ਜਵਾਬ ਨਹੀਂ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।